ਜਦ ਅਸੀਂ ਕਿਸੇ ਘਟਨਾ ਨੂੰ ਦੇਖਦੇ ਆ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਘਟਨਾ ਦਾ ਪੂਰਾ ਪਿਛੋਕੜ ਨਾ ਦੇਖ ਕੇ ਉਸ ਘਟਨਾ ਦਾ ਵਿਸ਼ਲੇਸ਼ਣ ਕਰਨ ਦਾ ਮਤਲਬ ਇਹ ਹੁੰਦਾ ਬਾਕੀ ਘਟਨਾਵਾਂ ਨੂੰ ਸੋਚਣਾ ਇਹ ਤੁਲਕ ਮੰਗੇ ਤਾਂ ਜਦ ਮਾਮਲਾ ਹੋਇਆ ਐਮਰਜੈਂਸੀ 'ਚ ਉਸ ਦਾ ਦੁਹਰਾ ਜਿਹੜਾ ਹੋਇਆ ਉਹ 82 'ਚ ਜਿਹੜਾ ਹੋਇਆ ਉਹ ਦੇਖਣ ਦੀ ਇਸ ਤਰ੍ਹਾਂ ਲੋੜ ਹੈ ਕਿ ਦੁਨੀਆਂ ਦੇ ਵਿੱਚ ਵਰਤਾਰਾ ਵਾਪਰ ਕਿਉਂ ਰਿਹਾ ਜਾਂ ਟਰੰਕ ਦੀ ਗੱਲ ਹੋਣ ਕਰਦੇ ਆ ਇਹ ਜਦ ਤੁਸੀਂ ਪੂਰਾ ਮਨੁੱਖਤਾ ਦਾ ਇਤਿਹਾਸ ਪੜ੍ਹਦੇ ਹੋ ਤਾਂ ਜਿਨ੍ਹਾਂ ਨੇ ਕਬਜ਼ਾ ਕਰਨਾ ਸ਼ੁਰੂ ਕੀਤਾ ਦੇ ਉੱਤੇ ਉਹ ੱਤਕੇ ਨਾਲ ਦੂਜਿਆਂ ਨੂੰ ਮਾਰਦੇ ਨੇ ਰਿਗਵੇਦ ਸਾਰਾ ਇਸ ਗੱਲ ਦਾ ਭਰਿਆ ਹੋਇਆ ਹੈ ਕਿ ਜਿਹੜੇ ਆਰੀਅਨ ਆਏ ਉਹ ਇੰਦਰ ਜੀਤਾਂ ਨੂੰ ਬਣਾ ਰਹੇ ਨੇ ਉਹਨੂੰ ਕਹਿ ਰਹੇ ਨੇ ਵੀ ਸੋਮਰਸਤਿ ਆਵੇ ਆਜਾ ਤੂੰ ਵੀ ਪੀ ਤੇ ਤੂੰ ਪੀ ਕੇ ਆ ਇਹਨਾਂ ਦੇ ਸੁੰਦਰ-ਸੁੰਦਰ ਨਗਰਾਂ ਨੂੰ ਦਫਾ ਚ ਲਿਖਿਆ ਹੈ ਇਹਨਾਂ ਦੇ ਸੁੰਦਰ-ਸੁੰਦਰ ਨਗਰਾਂ ਨੂੰ ਸਾੜਦੇ ਇਹਨਾਂ ਦੇ ਖੇਤਾਂ ਨੂੰ ਤਬਾਹ ਕਰਦੇ ਇਹਨਾਂ ਨੂੰ ਮਾਰਦੇ ਕਿਉਂਕਿ ਇਹ ਬੁੱਤ ਪੂਜਾ 'ਚ ਵਿਸ਼ਵਾਸ ਨਹੀਂ ਰੱਖਦੇ ਮੂਰਤੀ ਪੂਜਾ 'ਚ ਇਹ ਹਿੰਸਕ ਲੋਗ ਨੇ ਉਹਨਾਂ ਨੇ ਫੈਸਲਾ ਕਰਤਾ ਵੀ ਹਿੰਸਕ ਨੇ ਕਿਉਂਕਿ ਕਿਉਂਕਿ ਉਹ ਆਪ ਦਾ ਆਪ ਨੂੰ ਬਚਾਉਂਦੇ ਸੀਗੇ ਸੋ ਇਹੀ ਤਰੀਕਾ ਜਿਹੜਾ ਹੋਇਆ ਇਹ ਸੰਕਟ ਜਦ ਭਾਰਤ ਵਿੱਚ ਸ਼ੁਰੂ ਹੋਇਆ ਉਹ ਸੰਕਟ ਹੋਇਆ ਕਿ ਕਰਜ਼ਾ ਲੈਣਾ ਪਿਆ ਪਹਿਲਾਂ 80 ਸੰਕਟ ਆਇਆ 900 ਵਿੱਚ ਸਰਕਾਰਾਂ ਹੋਰ ਬਣ ਗਈਆਂ ਕਾਂਗਰਸ ਦਫਾੜ ਹੋ ਗਈ ਕਾਂਗਰਸ ਦੀ ਜੋ ਪ੍ਰਾਇਮਸ ਜਿਆਉਦੇ ਤੇ ਬੈਠੀ ਸੀ ਉਸਨੇ ਕਾਂਗਰਸ ਦੇ ਵਿਰੁੱਧ ਆਫੀਸ਼ਲ ਕੈਂਡੀਡੇਟ ਦੇ ਵਿਰੁੱਧ ਨੀਲਮਸ ਵੀ ਬਾਰੇ ਲੜੀ ਦੇ ਵਿਰੁੱਧ ਖੜਾ ਕਰਕੇ ਵੀਵੀ ਗਰੀ ਨੂੰ ਜਿਤਾਤਾ ਰਾਸ਼ਟਰਪਤੀ ਦਾ ਚੋਣ ਉਹਦੇ ਵਿੱਚੋਂ ਇੱਕ ਮਾਨਸ ਦਾ ਨਿਕਲੀ ਪੋਲੀਟੀਕਲ ਸਟੇਬਿਲਿਟੀ ਕਿਵੇਂ ਹੋ ਗਈ ਦੂਜੇ ਪਾਸੇ ਅੰਦੋਲਨ ਜੀਪੀ ਦਾ ਸ਼ੁਰੂ ਹੋ ਜਾਂਦਾ ਹੈ ਪਰ ਜਿਹੜਾ 84 ਵਾਪਰਿਆ ਇਹਦਾ ਸਿੱਧਾ ਆਰਥਿਕ ਕਾਰਨ ਸੀਦਾ ਇੰਦਰਾ ਗਾਂਧੀ ਜਾਂਦੀ ਹੈ ਪਹਿਲੀ ਵਾਰੀ ਇੰਡੀਆ ਨੇ ਕਰਜ਼ਾ ਲਿਆ ਸੀ ਕਮਰਸ਼ੀਅਲ ਵਪਾਰਕ ਕਰਜ਼ਾ ਪਹਿਲੀ ਵਾਰੀ ਲਿਆ ਸੀ 5000 ਐਸ ਡੀ ਆਰ ਤੇ ਉਤਕਰਣ 5000 ਕਰੋੜ ਬੰਦਾ ਸੀ ਉਹ ਕਰਜ਼ਾ ਜਦ ਲਿਆ ਸੀ ਉਹਦੇ ਵਿੱਚ ਬਹੁਤ ਸਾਰੀਆਂ ਸ਼ਰਤਾਂ ਸੀ ਉਹ ਸ਼ਰਤਾਂ ਮਾ ਗੁਰਦਾਸਪੁਰ ਪੋਸਟੇਡ ਸੀ ਅਸੀਂ ਪਿੰਡਾਂ ਤਕਰੀਬਨ 100 ਪਿੰਡਾਂ ਚ ਮੀਟਿੰਗਾਂ ਕਰਕੇ ਦੱਸਿਆ ਵੀ ਬੀਬੀ ਜੀ ਕਰਜ਼ਾ ਲੈ ਕੇ ਆਏ ਨੇ ਤੇ ਉੱਥੋਂ ਕੋਈ ਸ਼ਰਤਾ ਮੰਨ ਕੇ ਆਏ ਨੇ ਹੁਣ ਤੁਹਾਡੀ ਸੰਗੀ ਨੱਪਣਗੇ ਤੇ ਹਸਪਤਾਲ ਦੇ ਹਾਲ ਨਾਲੇ ਕਮਾਕੇ ਅਸੀਂ ਕਿਹਾ ਸੀ ਮੈਂ ਤਾਂ ਕਹਿਣਾ ਵੀ ਜੇ ਤੁਸੀਂ ਕਹਾਣੀ ਦੇਖਦੇ ਆ ਕਿ ਹੁਣੇ ਪਰਚੀ ਦੀ ਫੀਸ ਵਧਾਤੀ ਹੁਣ ਹਸਪਤਾਲਾਂ ਚੰਦਰਾ ਨਹੀਂ ਹੋਣਗੀਆਂ ਹੌਲੀ ਹੌਲੀ ਤੁਹਾਨੂੰ ਪੈਨ ਵੀ ਆਪਦਾ ਲੈ ਕੇ ਜਾਣਾ ਕਰਨਾ ਦਵਾਈਆਂ ਮਹਿੰਗੀਆਂ ਹੋਣਗੀਆਂ ਤੁਹਾਨੂੰ ਕੁੱਟਿਆ ਜਾਊਗਾ ਜੇ ਤੁਸੀਂ ਦਵਾਈ ਮੰਗੋਗੇ ਕਿਉਂ ਕਿਉਂਕਿ ਕਰਗੇ ਸ਼ਰਤਾਂ ਮੰਨ ਲੀਆਂ ਉਹ ਸ਼ਰਤਾਂ ਹੁਣ ਜਿਹੜਾ ਰਾਜ ਸੱਤਾ ਹੈ ਉਹ ਜਾਦਾ ਤਾਕਤਵਰ ਹੋ ਕੇ ਲੋਕਾਂ ਨੂੰ ਕੁੱਟੇ ਤੇ ਉਹ ਕਰਗੇ ਦੇ ਵਿੱਚ ਇੱਕ ਗੱਲ ਜਿਹੜੀ ਸ਼ਾਮਲ ਆ ਗਈ ਉਹ ਇਹ ਹੈ ਵੀ ਲੋਕਾਂ ਨੂੰ ਡਣਾ ਕੇ ਹੀ ਕੁੱਟਿਆ ਜਾ ਸਕਦਾ ਹੈ ਬਿਨਾਂ ਡਣਾਏ ਨਹੀਂ ਕੁੱਟਿਆ ਜਾ ਸਕਦਾ ਦੋਵੇਂ ਤਰੀਕੇ ਨੇ ਸਟੇਟ ਦੇ ਲੋਕਾਂ ਨੂੰ ਕੁੱਟਣ ਦੇ ਇੱਕ ਲੋਕਾਂ ਨੂੰ ਆਸ ਵਿੱਚ ਡਰਾ ਲਓ ਦੂਜਾ ਹਿੰਸਕ ਬਣਾ ਦਿਓ ਭੀੜ ਇਕੱਠੀ ਕਰਕੇ ਇੱਕ ਚੇਟਾ ਮਰਵਾ ਦਿਓ ਕੁਝ ਕਰਦੋ ਕਿਤੇ ਬੰਬ ਚਲਵਾ ਦਿਓ ਫੇਰ ਮਰ ਘੁੱਟ ਦੋ ਬਸ ਨਹੀਂ ਤਾਂ ਸਟੇਟ ਕੋਲੇ ਹਥਿਆਰ ਨਹੀਂ ਸਟੇਟ ਨੂੰ ਅਜੇ ਵੀ ਜਿੰਨੇ ਮਰਜ਼ੀ ਮਾਰੀ ਸਟੇਟ ਹੈ ਅਜੇ ਵੀ ਆਪਣਾ ਪਹਿਲਾ ਮੋਰਲ ਫੇਸ ਰੱਖਣਾ ਚਾਹੁੰਦੀ ਹੈ ਉਹ ਮੋਰਲ ਫੇਸ ਰੱਖਦੇ ਰੱਖਦੇ ਕੋਸ਼ਿਸ਼ ਇਹ ਕਰਦੇ ਆ ਵੀ ਜ਼ਿੰਮੇਵਾਰੀ ਪਾਈ ਜਾਵੇ ਲੋਕਾਂ ਤੇ ਵੇਹੀ ਹੈ ਜੀ ਨੇ ਅਜਿਵੇਂ ਹਮੀਰ ਸਿੰਘ ਜੀ ਕਹੀ ਕਿ ਗਏ ਨੇ ਵੀ ਵੱਧੂ ਕਰ ਲਓ ਪਹਿਲਾਂ ਹਰੇਕ ਦਿਨ ਤੁਸੀਂ ਮਾਰਨ ਨੂੰ ਬੰਦੂ ਕਰ ਦੋ ਕਿਸੇ ਨੂੰ ਡੈਲ ਕਹਿ ਕੇ ਮਾਰ ਲੈਂਦੇ ਸੀ ਕਿਸੇ ਨੂੰ ਰੇਟਿਸਟ ਕਹਿ ਕੇ ਮਾਰ ਲੈਂਦੇ ਸੀ ਕਿਸੇ ਨੂੰ ਬੈਰੂਪੀਆ ਕਹਿ ਕੇ ਮਾਰ ਦੇਣਾ ਕਿਸੇ ਨੂੰ ਜਾਦੂਗਰ ਕਹਿ ਕੇ ਮਾਰ ਦੇਣਾ ਇਹ ਇਹ ਸਟੇਟ ਕਰਦੀ ਆ ਸੋ ਉਹਦੇ ਵਿੱਚ ਜਿਹੜਾ 81 ਹੋਇਆ ਐਥੇ ਬੰਦੂ ਕਰਿਆ ਗਿਆ ਅਸੀਂ ਨਵੰਬਰ ਨੂੰ ਯਾਦ ਕਰਦੇ ਹਾਂ ਮੈਂ 2 ਜੂਨ ਨੂੰ ਯਾਦ ਕਰਦਾ 2 ਜੂਨ ਦੀ ਸ਼ਾਮ ਨੂੰ ਮੈਂ ਹਸਤਾਚੋ ਘਰ ਗਿਆ ਤੇ ਰੇਡੀਓ ਉਦੋਂ ਰੈਡੀ ਹੁੰਦੇ ਸੀ ਬਹੁਤੇ ਰੇਡੀਓ ਚੱਲ ਰਿਹਾ ਸੀ ਤੇ ਇੰਦਰ ਗਾਂਧੀ ਇਹ ਭਾਸ਼ਣ ਦੇ ਰਹੇ ਸੀ ਕਿ ਮੈਂ ਹੁਣ ਵੀ ਕਹਣੀ ਆ ਕਾਲੀਆਂ ਨੂੰ ਮੰਨ ਲਓ ਗੱਲਬਾਤ ਦੇ ਰਾਹ ਤੇ ਆ ਜਾਓ ਜੇ ਨਹੀਂ ਤਹੇ ਰਹੇ ਮੈਨੂੰ ਕੁਝ ਕਰਨਾ ਪਵੇਗਾ ਮੇਰੀ ਪਤਨੀ ਮੈਨੂੰ ਕਹਿੰਨ ਲੱਗੀ ਵੀ ਦੇਖੋ ਇੰਦਰ ਗਾਂਧੀ ਤਾਂ ਹੁਣ ਵੀ ਉਹਨਾਂ ਨੂੰ ਬੁਲਾ ਰਹੀ ਐ ਮੈਂ ਕੋਈ ਬੰਦਾਰ ਨਹੀਂ ਰਹੀ ਹੁਣ ਤਾਂ ਧਮਕੀ ਦੇ ਰਹੀ ਐ ਇਹ ਬੜਾਵਾ ਨਹੀਂ ਹੈ ਇਹ ਧਮਕੀ ਸਿੱਧੀ ਦੋ ਤਰੀਕ ਤੱਕ ਕੋਈ ਜੇ ਸਾਨੂੰ ਨੀਂਪਣ ਕਸੀ ਵੀ ਆਰ ਨਹੀਂ ਆ ਰਹੀ ਐ ਮੈਂ ਹੁਣ ਕੁਝ ਕਰੇਗੀ ਕਿਉਂਕਿ ਉਹਦੀ ਗੱਲ ਵੱਲੋਂ ਬਦਲੇ ਦਾ ਮੈਂ ਹਰ ਰੋਜ਼ ਸਿਆਸਤ ਨੂੰ ਸੁਣਦਾ ਉਹ ਕਹੇ ਆਜੋ ਜੇ ਗੱਲ ਕਰਨੀਆਂ ਕਰ ਲੋ ਨਹੀਂ ਫਿਰ ਕੁਝ ਕਰਨਾ ਪਊ 3 ਜੂਨ ਨੂੰ ਫੌਜ ਬਣਾ ਲਈ ਐਤਵਾਰ ਦਾ ਦਿਨ ਸੀ ਪੇ ਤਿੰਨ ਨੂੰ ਰਾਤ ਨੂੰ ਫੌਜਪੁਰੀ ਤਨਾਤ ਹੋਈ ਹੋਈ ਆ ਉਹ ਤੋਂ ਪਹਿਲਾਂ ਇੱਕ ਤਰੀਕ ਨੂੰ ਮੈਂ ਦੇਖ ਚੁੱਕਿਆ ਸੀ ਫੈਸਲਾ ਹੋ ਚੁੱਕਿਆ ਸੀ ਮੈਂ ਇੱਕ ਤਰੀਕ ਨੂੰ ਅਮਰਸਰ ਸੀ ਉੱਥੇ ਉਹ CRPF ਸ਼ਾਮ ਨੂੰ 5 ਵਜੇ ਸਾਡਾ ਟਿਕ ਹੈਲਥ ਸੈਂਟਰ ਹੈ ਉੱਥੇ ਮੈਂ ਗਿਆ ਹੋਇਆ ਸੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਜੱਲਿਆਂ ਦੇ ਬਾਗ ਦੇ ਤੇ ਉਹ ਗੋਲੀਆਂ ਐ ਰੁਕ ਰੁਕ ਕੇ ਚਲਾ ਰਹੇ ਨੇ ਮੇਰੇ ਮੇਰੇ ਨਾਲ ਦੇ ਕਹਿਣ ਲੱਗੇ ਵੀ ਦੇਖੋ ਉਧਰੋਂ ਗੋਲੀਆਂ ਮਾਰੀ ਜਾਂਦੇ ਨੇ ਏ ਸੀਆਰਪੀ ਆ ਵਿੱਚ ਚਲਾ ਰਹੀ ਰਹੇ ਉਹ ਮਹਿਕਾ ਕਾਨੂੰ ਕਰ ਰਹੇ ਨੇ ਇਹ ਤਾਂ ਉਹਨਾਂ ਨੂੰ ਸ਼ਾਇਦ ਗੱਲ ਨਹੀਂ ਸਮਝ ਆ ਲਈ ਇਹ ਤਾਂ ਦੇਖਦੇ ਨੇ ਕਿ ਉੱਥੋਂ ਗੋੜੇ ਆ ਕਿੱਥੋਂ ਨਹੀਂ ਹੈ ਉਹਨਾਂ ਦੇ ਮੋਰਚਾ ਬੰਦੀ ਦੇਖ ਰਹੇ ਨੇ ਗੋਲੀ ਚਲਾ ਚਲਾ ਕੇ ਬਾਰ ਬਾਰ ਇਹ ਕੋਈ ਸਕੀਮ ਹੈ ਇਹਨਾਂ ਦੀ ਕਿਉਂਕਿ ਇਹ ਇੱਕ ਅੱਧੀ ਚੜਾਉਂਦੇ ਨੇ ਉਹ ਐ ਠਾ ਠਾ ਚਲਾ ਦਿੰਦੇ ਨੇ ਫਿਰ ਇੱਕ ਅੱਧੀ ਚੜਾਉਂਦੇ ਨੇ ਫਿਰ ਠਾ ਠਾ ਚਲਾਉਂਦੇ ਉਹ ਨਿਸ਼ਾਨਦੇਹੀ ਕਰ ਰਹੇ ਨੇ ਵੀ ਉੱਥੋਂ ਆ ਰਹੀ ਆ ਉੱਥੋਂ ਆ ਰਹੀ ਆ ਜਿੱਥੇ ਜਿੱਥੇ ਮੋਰਚੇ ਨੇ ਉਹਨਾਂ ਦੀ ਮੋਰਚਾ ਬੰਦੀ ਦੇਖੀ ਜਾ ਰਹੀ ਹੈ ਤੂੰ ਸਾਰੀ ਆਪਾਂ ਨੂੰ ਪਤਾ ਹੀ ਜੋ ਕੁਝ ਹੋਇਆ ਉਸ 'ਚ ਮੈਂ ਨਹੀਂ ਜਾਵਾਂਗਾ ਉਸ ਤੋਂ ਅੱਗੇ ਜਿਹੜਾ ਇਹ ਕਤਲਿਆਂ ਦੀ ਹੈ ਕਿਉਂਕਿ ਮੁਸਲਮਾਨਾਂ ਦਾ ਤਾਂ ਜਿੰਨਾ ਕੁ ਤੁਰਕਮਾਨ ਗੇਟ ਆਲਾ ਜੋ ਉੱਥੇ ਬਲਬੜਤਾ ਹੋਈ ਸੀ ਉਦੋਂ ਕੋਈ ਨਹੀਂ ਬੋਲਿਆ ਇਹ ਸੱਚ ਹੈ ਜਿੰਨਾ ਅਕਾਲੀਆਂ ਨੇ ਮੋਰਚਾ ਲਾਇਆ ਹੋਇਆ ਸੀ ਐਮਰਜੈਂਸੀ ਦੇ ਖਿਲਾਫ ਉਹ ਵੀ ਨਹੀਂ ਬੋਲਦੇ ਉਦੋਂ ਤੱਕ ਤੁਰਕਮਾਨ ਦੇ ਜਦ ਅਸੀਂ ਇੱਕ ਬੰਦੇ 'ਤੇ ਹਮਲਾ ਕਹਿੰਦੇ ਅਸੀਂ ਕਹਨੇ ਆਂ ਜਮਹੂਰੀ ਹੋਣਾ ਬਹੁਤ ਔਖਾ ਹੈ ਸਮਾਜ ਬਚਾਉਣਾ ਔਖਾ ਬਹੁਤ ਹੈ ਕਹਿਣਾ ਬੜਾ ਸੌਖਾ ਸਮਾਜ ਦਾ ਸੀਨ ਨੇ ਜਦ ਅਸੀਂ ਤਾਕਤਿਤ ਹੁੰਨੇ ਆ ਨਾ ਮਾਰੇ ਦਾ ਕੋਈ ਸਵਾਲ ਕਰੇ ਅਸੀਂ ਉਹ ਕੱਢ ਕੇ ਬਾਹਰ ਮਾਰ ਦਿਆ ਹਿੰਮਤ ਕੋਣੀ ਚਾਹੀਦੀ ਵਿਰੋਧੀ ਖੜਾ ਹੋ ਕੇ ਤੁਹਾਨੂੰ ਕਹਿ ਸਕਦੇ ਹਾਂ ਤੂੰ ਹੈਂ ਗਲਤ ਇਹ ਕਹਿਣਾ ਸੌਖਾ ਪਰ ਸਮਾਜ ਇਸ ਪਾਸੇ ਨੂੰ ਜਾਣਾ ਹੈ ਅੱਜ ਦੁਨੀਆ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸਾਂ ਨੇ ਕਬਜ਼ਾ ਕਰਨ ਦੀ ਗੱਲ ਹੈ ਉਹਦੇ ਵਾਸਤੇ ਜਿਹੜਾ ਮੋਦੀ ਆਇਆ ਮੋਦੀ ਦਾ 2014 ਚ ਆਉਣਾ ਕੋਈ ਮਨਮੋਹਨ ਸਿੰਘ ਬੁਰਾ ਨਹੀਂ ਲੱਗਦਾ ਸੀ ਸੰਸਾਰ ਦੀ ਤਾਕਤ ਨੂੰ ਉਹ ਹੈ ਇਸ ਕਰਕੇ ਕਿ ਹੁਣ ਇਹਨਾਂ ਲੋਕਾਂ ਨੂੰ ਆਪਸ ਵਿੱਚ ਲੜਾਓ ਕਿਉਂਕਿ ਜਦ ਤੁਸੀਂ ਸਾਰਾ ਕੁਝ ਦੇਚੋਗੇ ਤੇ ਲੋਕ ਤਾਂ ਨਿਗੜ ਪੈਣਗੇ ਉਹਨਾਂ ਦੀਆਂ ਨੌਕਰੀਆਂ ਜਾਣਗੀਆਂ ਉਹਨਾਂ ਦੇ ਰੋਜ਼ਗਾਰ ਜਾਣਗੇ ਉਹਨਾਂ ਦੇ ਵਪਾਰ ਜਾਣਗੇ ਉਹਨਾਂ ਦੀਆਂ ਜ਼ਮੀਨਾਂ ਜਾਣਗੀਆਂ ਫਿਰ ਥੋੜੇ ਗੱਲ ਪੈਣਗੇ ਉਹ ਥੋੜੇ ਗੱਲ ਪੈਣ ਦੀ ਬਜਾਏ ਆਪਸ ਵਿੱਚ ਇੱਕ ਦੂਜਾ ਦਾ ਕਤਲ ਕਰਨ ਇਹੀ 47 ਚ ਹੋਇਆ ਸੀ। ਇਹੀ ਹੁਣ ਹੋਇਆ ਕਿ 84 ਚ ਸਖਾਤਾ ਵੀ ਢੀਟ ਕੰਤਰ ਬਣਾ ਕੇ ਜਿਹਨੂੰ ਤੁਸੀਂ ਇੱਕ ਦੁਸ਼ਮਣ ਬਣਾ ਕੇ ਖੜਾ ਕਰਤਾ ਵੀ ਆ ਸਿੱਖ ਬੜੇ ਮਾਰੇ ਨੇ। ਇਹਨਾਂ ਨੇ ਇੰਦਰ ਗਾਂਧੀ ਦਾ ਕਤਲ ਕਰਿਆ। ਹਾਲਾਂਕਿ ਮaaf ਕਰਨਾ ਕਿਸੇ ਨੂੰ ਬੁਰਾ ਲੱਗ ਸਕਦੀ ਹੈ ਇਹ ਗੱਲ। ਮੈਂ ਆਪਦੀ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਸੀ। ਅਸੀਂ ਉਦੋਂ ਰੈਜ਼ੋਲੂਸ਼ਨ ਪਾਸ ਕਰਿਆ ਸੀ ਕਿ ਅਸੀਂ ਹੋਰ ਸਭ ਕੁਝ ਬਰਦਾਸ਼ਤ ਕਰ ਲਾਂਗੇ। ਅਸੀਂ ਇਹ ਬਰਦਾਸ਼ਤ ਨਹੀਂ ਕਰਦੇ। ਕੋਈ CIA ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਉੱਤੇ ਹਮਲਾ ਕਰਾ ਕੇ ਮਰਵਾ ਦੇ ਕਿਉਂਕਿ ਇਹ ਤੌ ਤਰੀਕਾ ਮਾਰਨ ਵਾਲਾ ਨੂੰ ਨਾਲ ਵੀ ਨਾਲ ਮਾਰਿਆ ਜਾਏਗਾ ਕੈਨੇਡੀ ਮਾਰਿਆ ਤਾਂ ਵੀ ਨਾਲ ਦੀ ਨਾਲ ਮਾਰਿਆ ਗਿਆ ਸੀ ਜਿਹੜਾ ਮਾਰਨ ਵਾਲਾ ਸੋ ਇਸ ਕਰਕੇ ਮੈਂ ਇਹ ਤਾਂ ਕਹਿਣਾ ਵੀ ਸੁਣ ਕੇ ਸਵਾਲ ਜਦ ਤੁਸੀਂ ਐਨਾਲਾਈਜ਼ ਕਰ ਜੋ ਮੈਂ ਉਸ ਦਿਨ ਪਟਿਆਲਾ ਹੀ ਜਾ ਰਿਹਾ ਸੀ ਯੂਨੀਵਰਸਿਟੀ ਕੋਲ বাস ਮੁੱਕੀ ਥੋੜੀ ਠੰਡ ਸੀ ਹਾਲਾਂਕਿ 31 ਅਕਤੂਬਰ ਦਾ ਦਿਨ ਸੀ ਉਹ ਇੱਕ ਬੰਦਾ ਉਤਰਿਆ ਦੋਨਾਂ ਬਸ ਤੇ ਥੋੜੀ ਜਲਦੀ ਚਲਾ ਲਈ ਉਹ ਐ ਲੋਈ ਜੀ ਦੇ ਬੁੱੱਕਰ ਮਾਰਦਾ ਕਹਿੰਦਾ ਹੁਣ ਤਾਂ ਤੁਹਾਡੀ ਮਾਂ ਵੀ ਮਾਰਤੀ 11 ਕਵਜ ਦਾ ਟਾਈਮ ਸੀ ਹੁਣ ਤਾਂ ਹੌਲੀ ਚਲਾ ਲੈ ਮੈਂ ਪਿੱਛੇ ਦੇਖਿਆ ਕਹਿੰਦੇ ਇੰਦਰ ਗਾਂਧੀ ਮਾਰਤੀ ਮੈਂ ਉਹਦੀ ਆਖਿਆ ਮੈਂ ਕਿਹਾ ਸੀ ਇਹ ਇਹਨੇ ਮਰਵਾਇਆ ਜਾਂ ਮਕਬੂਲਪੁਰ ਦੇ ਬੰਦਿਆਂ ਤੋਂ ਮਰਵਾਇ ਹੋ ਗਈ ਜਾਂ ਖਾਲਸਤਾਨੀਆਂ ਤੋਂ ਮਰਵਾਇ ਹੋ ਉਹ ਕਹਿੰਦਾ ਉਹ ਕਿਵੇਂ ਮੈਂ ਕਿਹਾ ਦੋਨਾਂ ਨੂੰ ਬਣਵਾ ਸਕਦੇ ਨੇ ਹੋਰ ਕਿਸੇ ਤੋਂ ਕਿਵੇਂ ਕਰਾਂਗੇ ਆਜ਼ਾਦੀ ਦੀ ਤਾਂ ਮੂਵਮੈਂਟ ਖਤਮ ਹੋਈ ਹੋਈ ਆ ਮੇਂਸਾਮੀਆਂ ਤੋਂ ਮਰਵਾ ਦਿੰਦੇ ਤੋਂ ਕਿ ਜਦ ਮੈਂ ਗਿਆ ਜਿਹੜੇ ਬੰਦੇ ਦਾ ਪਤਾ ਕਰਨਾ ਸੀ ਉਹਦਾ ਆਪਰੇਸ਼ਨ ਹੋਇਆ ਹੋਇਆ ਸੀ ਉਹ ਸਿੰਘ ਬਾਦ ਉਸ ਕੋਲ ਤੇ ਪਿਆ ਸੀ ਉਹ ਕਹਿੰਦਾ ਡਾ ਸਾਹਿਬ ਇਹ ਤਾਂ ਬੇਅੰਨ ਸਿੰਘ ਵਾਲੀ ਆ ਉਹ ਬੇਅੰਨ ਸਿੰਘ ਦਾ ਭਰਾ ਅਸੀਂ ਜਾਣਦੇ ਸੀ ਉਹਨੂੰ ਸ਼ਮਸ਼ੇਰ ਸਿੰਘ ਉਹ ਜੱਜ ਰਿਹਾ ਸੀ ਪਹਿਲਾਂ ਉਹ ਐਕਟਿਵਿਸਟ ਵੀ ਆ ਸੀ ਕਾਫੀ ਮੈਂ ਅੱਛਾ ਸੋ ਇਹ ਜਿਹੜਾ ਬਰਤਾਰਾ ਇਹ ਬਰਤਾਰਾ ਇਹ ਹੈ ਕਿ ਸਾਧਨਾ ਤੇ ਕਬਜ਼ਾ ਕਰਨਾ ਉਸ ਕਬਜ਼ੇ ਵਾਸਤੇ ਬਦਦੂ ਕਰਨਾ ਜਿਵੇਂ ਨਾ ਬਿੱਟੂ ਨੇ ਨਹੀਂ ਕਿਹਾ ਕਿਸਾਨਾਂ ਨੂੰ ਵੇ ਇਹ ਤਾਂ ਇਹ ਤਾਲ ਬੰਨੀ ਨੇ ਪਹਿਲਾਂ મોદી ਸਾਹਿਬ ਨੇ ਕਿਹਾ ਅਸੀਂ ਖਾਲਸਤਾਨੀ ਨੇ ਸੋ ਆਪਾਂ ਨੂੰ ਅੱਜ ਦੇ ਇਸ ਦਿਨ ਦੇ ਉੱਤੇ ਕਿ 84 ਜਿਹੜਾ ਵਾਪਰਿਆ ਉਹਦੇ 100 ਹੋਰ ਕਾਰਨ ਹੋ ਸਕਦੇ ਨੇ ਉਹ ਸਟੇਟ ਦਾ ਇੱਕ ਫੈਸਲਾ ਸੀ ਉਹ ਸਟੇਟ ਦੇ ਫੈਸਲੇ ਤੋਂ ਵਾਪਰਿਆ ਉਹ ਫੈਸਲੇ ਨੂੰ ਦੇਖਣ ਦੀ ਬਜਾਏ ਅਸੀਂ ਇੱਕ ਨੂੰ ਦੂਜੇ ਨੂੰ ਤੀਜੇ ਨੂੰ ਕਈ ਵੇ ਦੋਸ਼ ਦਿੰਿਆ ਜੇ ਵੀ ਇਹ ਪੈਂਦਾ ਸੀ ਵੀ ਇਹ ਇੱਕ ਪਹਿਲਾ ਤਜਰਬਾ ਸੀ ਉਹ ਨਹੀਂ ਆਇਆ ਪਾ ਚੱਕ ਦੋ ਫੱਟੇ ਸੋ ਸਿੱਖਾਂ ਤੋਂ ਡਰਦੇ ਜਿਆਦਾ ਨੇ ਸਿੱਖਾਂ ਨੂੰ ਇੱਕ ਮੌਨਸਟਰ ਬਣਾ ਕੇ ਪੇਸ਼ ਕਰਾਇਆ ਕਿ ਵੀ ਇਹਨਾਂ ਨੇ ਤਾਂ ਸਭ ਨੂੰ ਖਾ ਜਾਣਾ ਹੈ ਇਹਨਾਂ ਨੇ ਤਾਂ ਮੁਲਕ ਨੂੰ ਤੋੜ ਦੇਣਾ ਉਹ ਮੁਲਕ ਦਾ ਹੈ ਜੇ ਪਤਾ ਨਹੀਂ ਕਿਹੋ ਜਿਹਾ ਅਕਸ ਬਣਾਤਾ ਵੀ ਜਵੇਂ ਮੁਲਕ ਪਤਾ ਨਹੀਂ ਇੱਕੋ ਹੀ ਹੁੰਦਾ ਇਹ ਇਹ ਤਾਂ ਕਦੇ ਟੁੱਟਿਆ ਹੀ ਨਹੀਂ ਹੁੰਦਾ ਇਹ ਤਾਂ ਪਹਿਲਾਂ ਤੋਂ ਹੀ ਜਿੰਨੇ ਇਕੱਠਾ ਹੁੰਦਾ ਉਹ ਭੜੇ ਮਾਂਸੇ ਦਾ ਏਸ਼ੀਆ ਮਹਾਦੀ ਟੁੱਟਿਆ ਕਹਿ ਵਾਲੀ ਜੁੜਿਆ ਜੁਗ ਏਸ਼ੀਆ ਸੀ ਪਹਿਲਾਂ ਆਸਟ੍ਰੇਲੀਆ ਟਟਕੇ ਬਣੇ ਵਿੱਚੋਂ ਸੋ ਇਸ ਕਰਕੇ ਮੈਨੂੰ ਐ ਲੱਗਦਾ ਹੈ ਵੀ ਜਦ ਆਪਾਂ ਇਹ ਗੱਲ ਨੂੰ ਦੇਖਦੇ ਆਂ ਆਪਾਂ ਇਸ ਗੱਲ ਨੂੰ ਵਿਚਾਰੀਏ ਠੀਕ ਹੈ ਕੋਟ ਮਦੇ ਕੋ ਵਿਰਲਾ ਸੇਕ ਹੋ ਸਕਦੇ ਦਿਹਾੜੀ ਸਾਰੀਆਂ ਕਮਿਊਨਿਟੀਜ਼ ਦੇ ਵਿੱਚ ਸਾਰੇ ਧਰਮਾਂ ਦੇ ਵਿੱਚ ਸਾਰੇ ਖਿੱੱਚਾਂ ਦੇ ਵਿੱਚ ਕੋਈ ਨਾ ਕੋਈ ਕੋਈ ਨਾ ਕੋਈ ਭੜੇ ਬੰਦੇ ਬੈਠੇ ਹੁੰਦੇ ਨੇ ਉਹ ਆਪਦੀ ਜਿਹੜੀ ਮਨੁੱਖਤਾ ਦੀ ਆਵਾਜ਼ ਆ ਉਹ ਖੜੀ ਕਰ ਦੇਣੀ ਰੀਮ ਤਾਰਕੁੰਡੇ ਜਿਨ੍ਹਾਂ ਨੇ ਇਹ ਹੂ ਆਲੀ ਗਿਲਟੀ ਜਦ ਕਿਤਾਬ ਛਾਪੀ ਮੈਨੂੰ ਕਹਿੰਦੇ ਕੋਈ ਚਿਚਕਣੀ ਪੰਜਾਬੀ ਚੋ ਕਿਤਾਬ ਦੋਸ਼ੀ ਕੌਣ ਦੇ ਨਾਂ ਦੇ ਥੱਲੇ ਉਹਦਾ ਟਾਈਟਲ ਵੀ ਕਾਲਾ ਕਰਿਆ ਉਹ ਇੱਥੇ ਵੰਡੀ ਗਈ ਸੀ ਪੰਜਾਬ ਚ ਤੇ ਜਿਹੜੇ ਵੰਡਣ ਵਾਲੇ ਸੀ ਬਹੁਤੇ ਉਹ ਦੀ ਜੋ ਸਿੱਖ ਨਹੀਂ ਸੀਗੇ ਉਹ ਦੂਜੀ ਕਮਿਊਨਿਟੀ ਦੇ ਬੰਦੇ ਸੀਗੇ ਅਲੋਲ ਨੂੰ ਖਤਰਾ ਵੀ ਸੀ ਗੱਗੋ ਉਸ ਵਕਤ ਤਾਂ ਬੜੀ ਕਾਲੇ ਬੱਦਲ ਛਾਏ ਹੋਏ ਸੀ ਉਦੋਂ ਵੰਡੀ ਗਈ ਆ ਉਹ ਔਰ ਪੰਜਾਬੀ ਚ ਵੰਡੀ ਗਈ ਆ ਕਿਉਂਕਿ ਉੱਥੇ ਅੰਗਰੇਜ਼ੀ ਛਾਪੀ ਸੀ ਉਹਦਾ ਪੰਜਾਬੀ ਤਰਜਮਾ ਕਰਕੇ ਛਾਪੀ ਗਈ ਸੀ ਸੋ ਬਹੁਤ سارے ਲੋਕ ਹੁੰਦੇ ਨੇ ਅੱਜ ਆਪਾਂ ਇਸ ਦਾ ਪੇ ਸਿੱਖ ਕੇ ਸਿੱਖਣ ਦੀ ਕੋਸ਼ਿਸ਼ ਕਰਕੇ ਚੱਲੀਏ ਕਿ ਜੇ ਸਮਾਜ ਨੂੰ ਬਚਾਉਣਾ ਹੈ ਜਿਹੜਾ ਕਿ ਬਚਾਉਣਾ ਜ਼ਰੂਰੀ ਹੈ ਸਟੇਟ ਦਾ ਜਿਹੜਾ ਜ਼ਬਰ ਹਮਲਾ ਹੈ ਉਹਦੇ ਉੱਤੇ ਚਾਹੇ ਉਹ ਬੰਦੇ 'ਤੇ ਹਮਲਾ ਹੈ ਚਾਹੇ ਉਹ ਤੁਹਾਡੇ ਕਮਾਉਂ ਤੇ ਹਮਲਾ ਹੈ ਰੋਟੀ ਰੋਜੀ 'ਚ ਹਮਲਾ ਹੈ ਚਾਹੇ ਭਾਈਚਾਰੇ 'ਤੇ ਹਮਲਾ ਹੈ ਸਭ ਤੋਂ ਪਹਿਲਾਂ ਭਾਈਚਾਰੇ ਨੂੰ ਪਾਰਦੇ ਨੇ ਰੋਜੀ ਰੋਟੀ ਦੇ ਹਮਲੇ ਵਾਸਤੇ ਉਹ ਹਾਂ ਦਾ ਨਾ ਹੋਣ ਦਈਏ ਉਹਨੂੰ ਹਿੰਦੂ ਸਿੱਖ ਮੁਸਲਮਾਨ ਐਸਾਈ ਚ ਕਹਿੰਦੀ ਬਜਾਏ ਕਿਉਂਕਿ ਮੈਂ ਤਾਂ ਇਹ ਗੱਲ ਕਹਿ ਰਿਹਾ ਐਥੇ ਕਾਨਫਰੰਸ ਹੋਈ ਸੀ ਜਦ ਮੈਂ ਕਹਿੰਦਾ ਵੀ ਦਲਤਾਂ ਤੇ ਵੀ ਜ਼ੁਲਮ ਹੁੰਦੇ ਨੇ ਐਸਾਈਆਂ ਦਾ ਵੀ ਹੁੰਦੇ ਨੇ ਉਹ ਧੜਖ ਗੇ ਜਿਹੜਾ ਬੰਦਾ ਕੰਡਕਟ ਕਰਾ ਰਿਹਾ ਸੀ ਵੀ ਡਾਕਟਰ ਤਾਂ ਆਏ ਨੇ ਐਸਾਈ ਤਾਂ ਆਏ ਨੇ ਉਹ ਭੜਿਓ ਮਾਨਸੋ ਜੋ ਐਸਾਈ ਔਰਤਾਂ ਨਾਲ ਉਸਤੇ ਕਰਿਆ ਹੈ ਮਣੀਪੁਰ ਦੇ ਵਿੱਚ ਜੇ ਤੁਹਾਨੂੰ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿਉਂਕਿ ਉਹ ਐਸਾਈ ਨੇ ਤੁਸੀਂ ਮੁਸਲਮਨ ਤਾਂ ਸਿੱਖ ਇਕੱਠੇ ਹੋ ਕੇ ਮੁਸਲਮ ਤਾਂ ਸਿੱਖ ਜੋੜ ਲਾ ਲਾਂ ਇਕੱਠੇ ਹੋ ਕੇ ਉਹ ਹਿੰਦੂ ਤਵਾ ਨੂੰ ਹੀ ਤੱਕੜੇ ਕਰਨਗੇ ਹਿੰਦੂ ਤਵਾ ਉਹਦੋਂ ਕੰਜ਼ੋਰ ਹੋਏਗਾ ਜਦ ਇਥੋਂਗੇ ਮਿਨੋਰਟੀਜ਼ ਇਥੋਂ ਦੇ ਦਲਤ ਇਥੋਂ ਦੇ ਆਦਿਵਾਸੀ ਇਕੱਠੇ ਹੋਣਗੇ ਰਾਸ਼ਟਰਪਤੀ ਜੀ ਦੀ ਗੱਲ ਕਰੀਏ ਇਹਨਾਂ ਨੇ ਵੀ ਉਹਨਾਂ ਤੇ ਹਮਲਾ ਕਰਿਆ ਕੀ ਰਾਮਨਾਥ ਗੋਬਿੰਦ ਰਾਸ਼ਟਰਪਤੀ ਨਹੀਂ ਸੀ ਜਿਹਨੂੰ ਪੌੜੀਆਂ ਤੇ ਫੜਾ ਕੇ ਪ੍ਰਸ਼ਾਦ ਦਿੱਤਾ ਇਹ ਮਨੋਸਭਰਤੀ ਕਿਉਂਕਾ ਕਹਿੰਦੀ ਹੈ ਕੀ ਦਰੋਪਤੀ ਮੁਰਮੂਜੀ ਰਾਸ਼ਟਰਪਤੀ ਨਹੀਂ ਹੈਗੇ ਜਿਨ੍ਹਾਂ ਨੂੰ ਗਰਗਰਾਂ ਚ ਅੰਦਰ ਨਹੀਂ ਜਾਣ ਦਿੱਤਾ ਹੈਗੇ ਆਪਾਂ ਤਾਂ 25 ਨੂੰ ਤੋੜ ਦਿੱਤਾ ਗਿਆ ਛਰੇਆਂ ਨੂੰ ਸੋ ਇਸ ਕਰਕੇ ਆਪਾਂ ਭੁੱਲ ਜਾਈਂ ਆਉਂਦਿਆਂ ਦੀ ਗੱਲ ਆਪਾਂ ਭੁੱਲ ਜਾਈਂ ਇਹ ਹਿੰਦੂਤਵਾਦ ਵਾਲਾ ਜਿਹੜਾ ਧਾਂਤ ਹੈ ਇਹ ਨਾਲੇ ਖੜਾ ਕਰ ਲਿਆ ਇਹਨੂੰ ਤੋੜਨ ਵਾਸਤੇ ਆਪਾਂ ਨੂੰ ਇੱਕ ਢੰਗੂਰੀ ਜਿਹੜੀ ਲਹਿਰ ਹੈ ਉਹ ਉਠਾਉਣੀ ਪੈਗੀ ਹਾਂ 84 ਨੂੰ ਯਾਦ ਕਰਕੇ 84 ਦੇ ਸ਼ਹੀਦਾਂ ਨੂੰ ਯਾਦ ਕਰਕੇ ਮੇਨ ਤਾਂ ਲੱਗਦਾ ਵੀ ਬਾਰ-ਬਾਰ ਹਾਲਾਂਕਿ ਸ਼ਹਿਰ ਉਹ ਫੇਰ ਕਰ ਨਹੀਂ ਦੇਣ ਬਾਰ-ਬਾਰ ਇਹ ਕਹਿਣਾ ਚਾਹੀਦਾ ਹੈ ਵੀ ਪੂਰੇ ਮੁਲਕ ਦੇ ਸਦਨਾਂ ਨੂੰ ਕੱਟੋ ਕੱਟ ਕੇ ਇੰਨਾ ਵੱਡਾ ਕਤਲੇਆਮ ਹੋਇਆ ਜਿਹੜੇ ਬੰਦੇ ਇਹਨੂੰ ਕਹਿੰਦੇ ਨੇ ਦੰਗੇ ਮੈਨੂੰ ਬਹੁਤ ਅਦਨਾਜ ਰਹਿੰਦਾ ਇਹ ਕੋਈ ਦੰਗੇ ਨਹੀਂ ਸੀਗੇ ਇਹ ਕਤਲੇਆਮ ਸੀ ਸਟੇਟ ਨਾਲ ਰਲਈ ਹੋਈ ਸੀ ਸਾਰੇ ਦੇਸ਼ ਦੀਆਂ ਬੋ ਇਹ ਵਿਧਾਨ ਸਭਾ ਨੂੰ ਤੇ ਦੇਸ਼ ਦੀ ਲੋਕ ਸਭਾ ਨੂੰ ਜਾਂ ਜੁਆਇੰਟ ਸੈਸ਼ਨ ਪਾਰਲੀਮੈਂਟ ਦੇ ਨੂੰ ਇਹ ਤੇ ਮਤਾ ਪਾਸ ਕਰਨਾ ਚਾਹੀਦਾ ਵੀ ਚਾਹੇ ਜਿਹੜੀ ਸਰਕਾਰ ਹੋਣਾ ਉਹ ਇਹ ਕੱਜ ਪਾਸ ਕਰੇ ਨੀ ਭਾਵੇਂ ਅਸੀਂ ਉਦੋਂ ਹੈ ਨਹੀਂ ਸੀਗੇ ਕੋਈ ਹੋਰ ਸੀਗਾ ਜਿਹਨੇ ਕਰਿਆ ਪਰ ਹੈ ਤਾਂ ਸਟੇਟ ਸੀ ਨਾ ਹੁਣ ਅਸੀਂ ਆ ਅਸੀਂ ਇੱਥੇ ਅਫਸੋਸ ਜ਼ाहिर ਕਰਦੇ ਆ ਇਹ ਮਾੜੀ ਗੱਲ ਹੋਈ ਐ ਸਟੇਟ ਨੂੰ ਨਹੀਂ ਚਾਹੀਦਾ ਔਰ ਉਹ ਕੱਲੇ 84 ਵਾਸਤੇ ਨਹੀਂ ਜਿਵੇਂ ਇਹਨਾਂ ਨੇ ਕਿਹਾ ਉਹ 2002 ਵਾਸਤੇ ਵੀ ਉਹ ਮਨੀਪੁਰ ਵਾਸਤੇ ਵੀ ਕੋਈ ਮਤਾ ਜੇ ਇਹੋ ਜਿਹਾ ਪਾਸ ਕਰਨ ਦੀ ਮੰਗ ਕਰੀ ਜੋ ਹੋਣਾ ਹਮਾਰਾ ਤਾਂ ਹੈ ਨਹੀਂ ਪਰ ਇੱਕ ਮੂਵਮੈਂਟ ਚੱਲਦੀ ਐ ਕਿ ਚਾਹੇ ਸਾਇਆਂ ਤੇ ਜ਼ੁਲਮ ਹੋਵੇ ਚਾਹੇ ਦਲਤਾਂ ਤੇ ਜ਼ੁਲਮ ਹੋਵੇ ਚਾਹੇ ਮੁਸਲਮਾਨਾਂ 'ਤੇ ਹੋਵੇ ਚਾਹੇ ਸਿੱਖਾਂ 'ਤੇ ਹੋਵੇ ਚਾਹੇ ਕੁਝ ਗਰੀਬ ਹਿੰਦੂਆਂ 'ਤੇ ਹੋਵੇ ਅਸੀਂ ਖੜੇ ਆ